ਵੇਦ ਪੁਰਾਨ ਕਤੇਬ ਕੁਰਾਨ, ਸੇਵ ਸਕੇ ਕਰ ਹਾਥ ਨ ਆਏ। ਪੂਰਨ ਪ੍ਰੇਮ ਪ੍ਰਭਾਵ ਬਿਨਾ, ਪਤ ਸਿਉ ਕਿਨ ਸ੍ਰੀ ਪਦਮਾਪਤ ਪਾਏ। ਆਦ ਅਨੰਤ ਅਗਾਧ ਅਦਵੈਤ, ਸੋ ਭੂਤ ਭਵਿਖ ਭਵਾਨ ਅਭੈ ਹੈ। ਅੰਤ ਵਿਹੀਨ ਅਨਾਤਮ ਆਪ, ਅਦਾਗ ਅਦੋਖ ਅਛਿਦਰ ਅਛੈ ਹੈ। ਲੋਗਨ ਕੇ ਕਰਤਾ ਹਰਤਾ, ਜਲ ਮੈਂ ਥਲ ਮੈਂ ਭਰਤਾ ਪ੍ਰਭ ਹੈ। ਦੀਨ ਦਿਆਲ ਦਇਆ ਕਰ ਸ੍ਰੀਪਤ, ਹਾਂਜੀ, ਲੋਗਨ ਕੇ ਕਰਤਾ ਹਰਤਾ, ਜਲ ਮੈਂ ਥਲ ਮੈਂ ਭਰਤਾ ਪ੍ਰਭ ਹੈ। ਲਾਓ ਕਿੱਥੇ ਲਾਉਣੇ ਬਤਨਾ ਹੈ ਜੀ? ਕਿਉਂ ਗਿਆਨੀ ਸਿੰਘ ਜੀ? ਹਾਂਜੀ, ਅੱਛਾ, ਤਾਂ ਵੀ ਚੰਗਾ। ਲੋਗਨ ਕੇ ਕਰਤਾ ਹਰਤਾ, ਜਲ ਮੈਂ ਥਲ ਮੈਂ ਭਰਤਾ ਪ੍ਰਭ ਵੈ ਹੈ। ਦੀਨ ਦਿਆਲ ਦਇਆ ਕਰ ਸ੍ਰੀਪਤ, ਸੁੰਦਰ ਸ੍ਰੀ ਪਦਮਾਪਤ ਏ ਹੈ। ਕਾਮ ਨ ਕ੍ਰੋਧ ਨ ਲੋਭ ਨ ਮੋਹ ਨ ਰੋਗ ਨ ਸੋਗ ਨ ਭੋਗ ਨ ਭੈ ਹੈ। ਦੇਹ ਵਿਹੀਨ ਸਨੇਹ ਸਭੋ ਤਨ, ਨੇਹ ਬਰਕਤ ਅਗੇ ਅਛੈ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ। ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁਨ ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦਮਾਪਤ ਲੈ ਹੈ। ਅਰਥ ਵਾਸਤੇ ਐ ਲੱਗੇਗਾ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਤਉ ਤ ਅਨੇਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸੰਭੂ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਜਛ ਭੁਜੰਗ ਸੁਦਾਨਵ ਦੇਵ, ਅਭੇਵ ਤੁਮੈ ਸਭ ਹੀ ਕਰ ਧਿਆਵੈ। ਭੂਮ ਆਕਾਸ ਪਤਾਲ ਰਸਾਤਲ, ਜਛ ਭੁਜੰਗ ਸਵੈ ਸਰਨਿਆਵੈ। ਪਾਇ ਸਕੇ ਨਹੀਂ ਪਾਰ ਪ੍ਰਵਾਹੂੰ ਕੋ, ਨੇਤ ਹੀ ਨੇਤੈ ਭੇਦ ਬਤਾਵੈ। ਹਾਂਜੀ, ਕਿੱਥੇ ਹੈ ਨੇਤ?
ਨੇਤ ਹੀ ਨੇਤੈ ਵੇਦ।
ਇੱਥੇ ਵੇਦ ਬਤਾਵੈ। ਅੱਛਾ, ਇੱਥੇ ਭੇਦ ਹੈ ਵੀ। ਪਾਏ ਸਕੇ ਨਹੀਂ ਪਾਰ ਪ੍ਰਵਾਹੂੰ ਕੋ, ਨੇਤ ਹੀ ਨੇਤੈ ਭੇਦ ਬਤਾਵੈ। ਹਾਂ, ਪ੍ਰਭਾ ਹੂੰ ਇਕੱਠਾ ਹੂੰ ਨਾਲ ਸੰਬੰਧਕ ਹੁੰਦਾ, ਪ੍ਰਭਾ ਨਾਲ ਸੋਭਾ ਦਾ ਹੈ।
ਭੇਦ।
ਭੇਦ ਪਾਠ ਹੈ ਵੀਰ, ਅਸਲ ਤਾਂ ਮੁੱਖ ਚੱਲਿਆ ਆ ਰਿਹਾ ਹਾਂਜੀ। ਤੁਸੀਂ ਵੇਦ ਕਰਿਆ ਹੋਇਆ ਹੈ? ਇੱਥੇ ਭੇਦ ਪਾਠ ਹੈ ਭਾਈ।
ਭੇਦ ਕਰਨਾ।
ਹਾਂ ਹਾਂ।
ਪਾਏ ਸਕੇ ਨਹੀਂ ਪਾਰ ਪ੍ਰਭਾਹੂੰ ਕੋ। ਜਿੰਨੇ ਨੇ ਉੱਤੇ ਕਥਨ ਕੀਤੇ ਪੂਰਬੋਕਤ, ਸਾਰੇ ਵਾਹਿਗੁਰੂ ਦੀ ਸੋਭਾ ਦਾ ਪਾਰਾਵਾਰ ਨਹੀਂ ਪਾ ਸਕਦੇ। ਨਾ ਇਤੀ ਕਾਰਨਾ ਨਾ ਇਤੀ ਕਾਰਜਾ, ਬੇਅੰਤ ਬੇਅੰਤ ਕਰਕੇ ਭੇਤ ਦੱਸਦੇ ਆ ਉਹ। ਵਾਹਿਗੁਰੂ ਦਾ ਭੇਤ ਜੇ ਉਹਨਾਂ ਕੋਲੋਂ ਪੁੱਛੀਏ, ਉਹ ਬੇਅੰਤ ਬੇਅੰਤ ਕਰਕੇ ਕਹਿੰਦੇ। ਹਾਂਜੀ। ਖੋਜ ਥਕੇ ਸਭ ਹੀ ਖੁਜੀਆ, ਸੁਰ ਹਾਰ ਪਰੇ ਹਰ ਹਾਥ ਨ ਆਵੈ। ਨਾਰਦ ਸੇ ਚਤੁਰਾਨਨ ਸੇ ਰੁਮ ਨਾਰਕ ਸੇ ਸਭ ਹੂੰ ਮਿਲ ਗਾਇਓ। ਵੇਦ ਕਤੇਬ ਨ ਭੇਦ ਲਖਿਓ, ਸਭ ਹਾਰ ਪਰੇ ਹਰ ਹਾਥ ਨ ਆਇਓ। ਪਾਏ ਸਕ ਨਹੀਂ ਪਾਰੋ ਮਾਪਤ, ਸਿੱਧ ਸਨਾਤ ਸਨੰਤਨ ਧਿਆਇਓ। ਧਿਆਨ ਧਰੋ ਤੇ ਕੋ ਮਨ ਮੈਂ, ਜੇ ਕੋ ਅਮਤੋਜ ਸਭੈ ਜਗ ਛਾਇਓ। ਵੇਦ ਪੁਰਾਨ ਕਤੇਬ ਕੁਰਾਨ, ਅਭੇਦ ਨਿਰਪਾਨ ਸਭੈ ਪਚਹਾਰੇ। ਭੇਦ ਨ ਪਾਏ ਸਕੇ ਉਨ ਭੇਦ ਕੋ, ਖੇਦਤ ਹੈ ਅਨਛੇਦ ਪੁਕਾਰੇ। ਰਾਗ ਨ ਰੂਪ ਨ ਰੇਖ ਨ ਰੰਗ ਨ, ਸਾਕ ਨ ਸੋਗ ਨ ਸੰਗ ਤਿਹਾਰੇ। ਆਦ ਅਨਾਦ ਅਗਾਧ ਅਭੇਖ, ਅਦਵੈਖ ਜਪਿਓ ਤਿਨ ਹੀ ਕੁਲ ਤਾਰੇ। ਤੀਰਥ ਕੋਟ ਕੀਏ ਇਸਨਾਨ, ਦੀਏ ਬਹੁ ਦਾਨ ਮਹਾਬ੍ਰਤ ਧਾਰੇ। ਦੇਸ ਫਿਰਿਓ ਘਰ ਭੇਸ ਤਪੋ, ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਆਸਨ ਕੋਟ ਕਰੇ ਅਸ਼ਟਾਂਗ ਧਰੇ, ਬਹੁ ਨਿਆਸ ਕਰੇ ਮੋਕਾਰੇ। ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਧਾਰੇ। ਇਸ ਸਵਈਏ ਦੇ ਅੰਦਰ ਖਾਲਸਾ ਜੀ ਪਾਠ ਐਸ ਸਥਾਨ ਤੇ ਮਹਾਂਪੁਰਖ ਵੀ ਵਿੱਦਿਆ ਪੜ੍ਹਾਉਂਦੇ ਰਹੇ। ਦੇਖ ਲਓ ਕਿੰਨੇ ਚਿਰ, ਜਿੰਨਾ ਚਿਰ ਬਾਬਾ ਜੀ ਵੱਡੇ ਰਹੇ, ਬਹੁਤ ਵਿੱਦਿਆ ਦਾ ਅਧਿਐਨ ਕਰਾਇਆ। ਆਪ ਜੀ ਨੂੰ ਹਿਰਦੇ 'ਚ ਵਿਦਤ ਹੋਵੇ, ਮਹਿਰੋਂ ਵਾਲੇ ਭਾਈ ਤੇਜਾ ਸਿੰਘ ਜੀ ਇਸ ਸਥਾਨ ਦੇ ਵਿਦਿਆਰਥੀ ਸੀ। ਮਹਾਂਪੁਰਖਾਂ ਨੇ ਬੜੀ ਭਾਰੀ ਵਿੱਦਿਆ ਪੜ੍ਹਾਈ, ਨਾਲੇ ਆਪ ਖੇਤੀ ਕਰਕੇ ਕਿਸੇ ਮੂਹਰੇ ਹੱਥ ਨਹੀਂ ਅੱਡਿਆ, ਆਪ ਖੇਤੀਆਂ ਕਰਕੇ ਲੰਗਰ ਚਲਾਇਆ, ਉਗਰਾਹੀ ਨਹੀਂ ਕੀਤੀ ਹੈ। ਐਸੀ ਅਚਰਜ ਕਲਾ ਬਾਬਾ ਜੀ ਨੇ ਵਰਤਾਈ ਇਸ ਸਥਾਨ ਤੇ, ਜਿੱਥੇ ਆਪਾਂ ਸੁਸ਼ੋਭਿਤ ਹਾਂ, ਬਲਿਹਾਰ ਜਾਈਏ ਇਹ ਜਿਹੇ ਜਪੀਆਂ ਤਪੀਆਂ ਤੋਂ। ਸੋ ਆਪ ਜੀ ਇੱਥੇ ਆਮ ਤੌਰ ਤੇ ਨਾ ਕੇਸ ਧਰੇ ਨਾ ਮਿਲੇ ਹਰ ਪਿਆਰੇ, ਇਹ ਪਾਠ ਕਰਾਇਆ ਕਰਦੇ। ਲੇਕਿਨ ਸੰਪਰਦਾ ਦੇ ਅੰਦਰ ਧਨ ਕੇ ਸਦੇ ਨਾ ਮਿਲੇ ਹਰ ਪਿਆਰੇ ਪਾਠ ਕਰਾਇਆ ਜਾਂਦਾ। ਗੁਰਬਾਣੀ ਦੇ ਆਧਾਰ ਦੇ ਉੱਤੇ ਕਬੀਰ ਪ੍ਰੀਤ ਇੱਕ ਸੋ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ ਮੁੰਡਾਏ। ਹੁਣ ਤੁਸੀਂ ਦੇਖ ਲਓ ਬਈ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਬਈ। ਇਸ ਕਰਕੇ ਸਹਿਜਧਾਰੀ ਸਾਡਾ ਅੰਗ ਹਨ। ਕਦੇ ਨਫ਼ਰਤ ਨਾ ਕਰੋ ਜਪੀ ਤਪੀ ਤੋਂ ਬਈ, ਜਪੀ ਤਪੀ ਹੋਈ ਨੇ। ਬਹੁਤ ਸਾਰਿਆਂ ਇਲਾਕਿਆਂ 'ਚ ਬਿਰਤਨ ਦਾ ਸਮਾਂ ਮਿਲਿਆ।
ਨੌ ਨਾਨਕ ਚੰਦ ਸੁਖਮਨੀ ਸਾਹਿਬ ਰੋਮ ਰੋਮ ਵਿੱਚ ਬਸੀ ਹੋਈ। ਮੈਂ ਕਿਹਾ ਬਾਬਾ ਆ ਕੇਸ, ਕਹਿੰਦਾ ਜੀ ਮੇਰਾ ਪਿਓ ਤਾਂ ਤਿਆਰ ਬਰ ਤਿਆਰ ਸਿੰਘ ਸੀ। ਸਾਡੀ ਜਿਹੜੀ ਬੰਸ ਹੈ ਬਰਾਦਰੀ ਅਰੋੜਾ ਬੰਸ ਹੈ ਸਾਡੇ, ਜੇ ਸਹਿਜਧਾਰੀਆਂ ਦੀ ਲੜਕੀ ਕੇਸਾਂ ਵਾਲਿਆਂ ਦੇ ਚਲੀ ਜਾਵੇ ਤਾਂ ਫਿਰ ਉਹ ਗੁਰਦੁਆਰੇ ਜਾਣ ਲੱਗ ਜਾਂਦੀ ਹੈ। ਜੇ ਕੇਸਾਂ ਧਾਰਿਆਂ ਦੀ ਮੋਨਿਆਂ ਦੇ ਜਾਣ ਚਲੀ ਜਾਵੇ ਤਾਂ ਫਿਰ ਮੰਦਰਾਂ 'ਚ ਵੀ ਚਲੇ ਜਾਈਦਾ ਹੈ। ਕਿਉਂ ਗੁਰੂ ਅਮਰਦਾਸ ਸਾਹਿਬ ਜੀ ਨੇ ਖਾਲਸਾ ਜੀ ਇਸ ਰਾਵਲਪਿੰਡੀ ਵਗੈਰਾ ਪੋਠੋਹਾਰ ਦੇ ਇਲਾਕੇ ਦੇ ਕਾਬਲ ਤੱਕ ਜਿੰਨੇ ਪ੍ਰੇਮੀ ਸੀ ਸਭ ਨੂੰ ਕਿਹਾ ਭਾਈ ਇੱਕ ਪੁੱਤਰ ਗੁਰੂ ਕਿਆਂ ਨੂੰ ਦਿਆ ਕਰੋ। ਉਹ ਫਿਰ ਗੁਰੂ ਕਿਆਂ ਨਿਮਿਤ ਜੀ ਨੂੰ ਰੱਖਦੇ ਤੇ ਕੇਸ ਜ਼ਰੂਰ ਰੱਖਦੇ, ਦਿਨ ਸੁੱਤੇ ਉਸ ਨੂੰ ਪੂਜਨ ਵੀ ਕਰਦੇ, ਇਹ ਗੁਰੂ ਕਾ ਹੈ, ਉਹ ਸਾਬਤ ਸੂਰਤ ਉਸ ਦੀ ਰੱਖਿਆ ਕਰਦੇ। ਇਸ ਕਰਕੇ ਖਾਲਸਾ ਜੀ ਸਹਿਜਧਾਰੀ ਆਪਣਾ ਅੰਗ ਨੇ, ਕਦੇ ਵੀ ਨਫ਼ਰਤ ਨਹੀਂ ਕਰਨੀ। ਪਾਕਿਸਤਾਨ ਜਾਓ, ਸਿੰਧੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੰਨਦੇ ਹੀ ਨਹੀਂ ਹੈ। ਸੋ ਇਸ ਕਰਕੇ ਬਹੁਤਾ ਜੇ ਆਪਾਂ ਕੱਟੜਪੁਣੇ ਵਿੱਚ ਵੀ ਆਈਏ ਉਹ ਲਾਭ ਨਹੀਂ ਹੈ। ਲੇਕਿਨ ਇਹ ਨਹੀਂ ਬਈ ਅਸੀਂ ਉਹਨਾਂ ਨੂੰ ਦੇਖ ਕੇ ਘੋਨ ਮੋਨ ਹੋ ਜਾਣਾ ਹੈ, ਆਪ ਤਿਆਰ ਬਰ ਤਿਆਰ ਰਹਿਣਾ ਹੈ। ਸੋ ਉਹਨਾਂ ਦਾ ਵੀ ਸਤ ਸੰਗਤ ਜੀ ਸਾਡੇ ਨਾਲ ਸੰਬੰਧ ਹੈ। ਮਹਾਰਾਜ ਕਿਰਪਾ ਕਰੇ। ਜਦੋਂ ਇੱਕ ਬਾਬਾ ਮਹਾਂਪੁਰਖ ਸੰਤ ਬਾਬਾ ਨਿੱਕਾ ਸਿੰਘ ਜੀ ਬਰਕਤ ਹੋਏ, ਇਸ ਸਥਾਨ ਤੇ 1956 ਚ ਉਹਨਾਂ ਦੀ ਸੰਗਤ ਹੋਈ ਦਾਸ ਨੂੰ ਇੱਥੇ ਛਪਰੇ ਹੁੰਦੇ ਇੱਥੇ ਮੈਂ ਮੱਥਾ ਟੇਕਿਆ, ਮੈਂ ਕਿਹਾ ਮਹਾਰਾਜ ਮੈਨੂੰ ਵੀ ਦੋ ਅੱਖਰ ਆ ਜਾਣਗੇ। ਕਹਿੰਦੇ ਸੰਤ ਭਿੰਡਰਾਂ ਵਾਲਿਆਂ ਕੋਲੇ ਬੱਚਾ ਕਾਕਾ ਜਾ। ਮੈਂ ਕਿਹਾ ਮਹਾਰਾਜ ਦੱਖਣ ਦੀ ਭੂਮੀ ਆ, ਬਹੁਤ ਖਿੱਚਦੀ ਆ, ਜਾਣ ਨੂੰ ਕਿਤੇ ਜੀ ਨਹੀਂ ਕਰਦਾ, ਇੱਥੋਂ ਕਿੱਥੇ ਜਾਣ ਨੂੰ ਜੀ ਕਰਦਾ ਖਾਲਸਾ ਜੀ। ਸੋ ਜਿਵੇਂ ਜਿਵੇਂ ਜੀਵ ਦੀ ਪਰਾਰਬਧ ਹੁੰਦੀ ਹੈ ਉਸੇ ਤਰ੍ਹਾਂ ਹੀ ਵਿਚਰਦਾ ਹੈ, ਕਿਸੇ ਦੇ ਅਧੀਨ ਨਹੀਂ ਹੈ। ਇਸ ਕਰਕੇ ਗੁਰਸਿੱਖੋ ਸਾਰੀਆਂ ਜਿਤਨੀਆਂ ਸ਼ਾਖਾ ਹਨ ਸਾਰਿਆਂ ਨਾਲ ਪਿਆਰ ਕਰਨਾ, ਭਾਵੇਂ ਘਰ ਮੁੜਾਏ, ਭਾਵੇਂ ਘਰ ਨੂੰ ਮੁੜਿਆ, ਭਾਵੇਂ ਲੰਬੇ ਕੇਸ ਕਰਕੇ ਭਾਈ ਜਟਾਂ ਰੱਖ ਕੇ ਜੰਗਲ ਨੂੰ ਚਲਿਆ ਜਾ। ਐ ਵੀ ਸਿਆਣੇ ਜਿਹੜੇ ਗੁਰਮੁਖ ਨੇ ਉਹ ਕਹਿੰਦੇ ਨੇ ਵੀ ਇਹ ਘਰੜ ਬੁੜੜ ਨਹੀਂ ਲਿਖਿਆ ਹੋਇਆ, ਜਾਂ ਤਾਂ ਘਰ ਨੂੰ ਮੁੜਿਆ ਗ੍ਰਸਤੀ ਬਣ ਜਾ, ਜਾਂ ਫਿਰ ਬਈ ਜਟਾਂ ਜੂਟ ਹੋ ਕਰਕੇ ਖਾਲਸੇ ਚ ਸੱਜ ਜਾ, ਫਿਰ ਬਿਹੰਗਮ ਬਣ ਜਾ। ਸੋ ਖਮਾ ਕਰਨੀ ਐਸੇ ਤੋਂ ਇਹ ਵਿਚਾਰਵਾਨਾਂ ਦੇ ਸਤਸੰਗੀ ਵਿਚਾਰ ਹਨ, ਪਰ ਇਹ ਇੱਥੇ ਇਉਂ ਨਾ ਸਮਝ ਲੈਣਾ ਕਿ ਉਹਨਾਂ ਦੇ ਪੱਖ ਦੀ ਬਾਤ ਹੈ। ਸੋ ਆਪ ਜੀ ਕਹਿੰਦੇ ਪ੍ਰੀਤ ਜ਼ਰੂਰ ਵਾਹਿਗੁਰੂ ਦੇ ਨਾਲ ਕਰੇ। ਸੋ ਆਪ ਜੀ ਤੀਰਥ ਕੋਟ ਕੀਏ ਇਸ਼ਨਾਨ ਦੀਏ ਵੋ ਦਾਨ ਮਹਾਬ੍ਰਤ ਧਾਰੇ, ਦੇਸ ਪਰਿਓ ਕਰ ਭੇਸ ਤਪੋ ਤਪੋ ਧਨ, ਉਹ ਵਿਸਰਾਮ ਇੱਥੇ ਲਾਉਂਦੇ ਹੈ।
ਕੇਸ ਧਰੇ ਨਾ ਮਿਲੇ ਹਰ ਪਿਆਰੇ, ਉਹ ਲਾਉਂਦੇ ਆ। ਲੇਕਿਨ ਸੰਪਰਦਾ ਦੇ ਅੰਦਰ ਜੋ ਮਹਾਂਪੁਰਖਾਂ ਦੀ ਰਚਨਾ ਤੋਂ ਸੁਣਿਆ ਹੈ, ਉਹ ਕਹਿੰਦੇ ਆ ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਸਦਰ ਨੌ ਇੱਛਾ ਦਾ ਹੈ, ਧਨ ਦੀ ਇੱਛਾ ਹੋਵੇ ਵਾਹਿਗੁਰੂ ਨਹੀਂ ਮਿਲ ਸਕਦਾ। ਦੋ ਇੱਛਾ ਸਾਰਿਆਂ ਦੇ ਹਿਰਦੇ 'ਚ ਨੇ, ਇੱਕ ਵਡਿਆਈ ਦੀ, ਇੱਕ ਧਨ ਦੀ। ਕੌਣ ਜਿਹੜਾ ਹਿਰਦਾ ਜਿਹਦੇ 'ਚ ਨਹੀਂ ਹੈ? ਜਿੰਨਾ ਚਿਰ ਦੋਨਾਂ ਇੱਛਾ ਦਾ ਭਾਵ ਨਹੀਂ, ਓਨਾ ਚਿਰ ਗੁਰਸਿੱਖੋ ਵਾਹਿਗੁਰੂ ਸੁਪਨੇ 'ਚ ਵੀ ਨਹੀਂ ਮਿਲੇਗਾ, ਜੰਮਣ ਮਰਨ ਨਹੀਂ ਖਤਮ ਹੋਵੇਗਾ। ਸੋ ਆਪ ਜੀ ਨੇ ਇਹ ਪਾਠ ਧਨ ਕੇ ਸਦੇ ਨਾ ਮਿਲੇ ਹਰ ਪਿਆਰੇ, ਇਹ ਪਾਠ ਹੀ ਗ੍ਰਹਿਣ ਕਰਨਾ। ਆਸਣ ਕੋਟ ਕਰੇ ਅਸ਼ਟਾਂਗ ਧਰੇ, ਇੱਥੇ ਵਿਸਰਾਮ। ਬਹੁ ਨਿਆਸ ਕਰੇ ਮੋਹਕਾਰੇ, ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸੁਧਾਰੇ।